ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ, ਸਾਰੇ ਠੀਕ ਠਾਕ ਹੋ ਤੁਸੀਂ? ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਾਰੇ ਤੁਸੀਂ ਠੀਕ ਹੋਵੋਗੇ। ਸੋ ਅੱਜ ਹੈਗਾ ਸੀ ਆਪਣੀ ਦੋਹਤਰੀ ਦਾ ਗੁਰਦੁਆਰੇ ਦੇ ਵਿੱਚ ਪ੍ਰੋਗਰਾਮ ਫੰਕਸ਼ਨ, Sukhmani Sahib ਦਾ ਪਾਠ ਕਰਾਇਆ ਸੀ। ਤਾਂ ਉੱਥੋਂ ਆਪਾਂ ਨੇ ਅੱਜ ਪਾਠ ਕਰਾਉਣ ਤੋਂ ਬਾਅਦ ਦੇ ਵਿੱਚ ਹੁਣ ਆਏ ਹਾਂ ਆਪਾਂ ਬਾਹਰ, ਤੇ ਬਾਹਰ ਦਾ ਕੁਛ ਵਿਊ ਇਦਾਂ ਦਾ। ਸਵੇਰ ਦੇ ਅੱਜ ਮੀਂਹ ਪੈ ਰਿਹਾ ਇੱਥੇ। ਕਿੱਦਾਂ ਦਾ ਰਿਹਾ ਅੱਜ ਦਾ ਪ੍ਰੋਗਰਾਮ, ਇਹ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਵੀਡੀਓ ਦੇ ਜ਼ਰੀਏ। ਦੇਖੋ ਤੁਸੀਂ ਸਾਡਾ ਇਹ ਅੱਜ ਦਾ ਵਲੌਗ, ਗੁਰਦੁਆਰਾ ਸੰਗਤ ਸਾਗਰ ਸਾਹਿਬ। ਲਓ ਜੀ, ਆਪਾਂ ਰਖਾਇਆ ਹੋਇਆ ਜੋ Sukhmani Sahib ਦਾ Akhand Path, ਤੇ ਆਪਾਂ ਚੱਲੇ ਹਾਂ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚਣ ਵਾਲੇ ਹਾਂ। ਹੁਣ ਤੁਹਾਨੂੰ ਦਿਖਾਉਂਦੇ ਹਾਂ ਇੱਥੇ ਦਾ ਵਿਊ ਕਿੱਦਾਂ ਦਾ। ਅੱਜ ਬਾਰਿਸ਼ ਵੀ ਬਹੁਤ ਜ਼ਿਆਦਾ ਹੋ ਰਹੀ ਹੈ ਇੱਥੇ New York USA। ਕਿੰਨਾ ਟਾਈਮ ਹੋਰ ਲੱਗੂ ਜੀ?
10:30।
5 ਮਿੰਟ ਲੱਗ ਜਾਣਗੇ ਹੋਰ?
ਮੈਂ ਤੂੰ ਕੈਚਅਪ ਤੇ ਉਹ ਸੌਸ ਚੱਕ ਲੈਣਾ।
ਅੱਛਾ, ਆਪਾਂ ਪਹਿਲਾਂ ਮੈਂ ਤਾਂ ਕਿਤੇ ਪਹੁੰਚਣਾ ਹੈ ਆਪਾਂ।
ਮੈਂ ਪਹੁੰਚਣਾ ਨਾਲ ਹੀ ਹੈ ਆਪਣੇ।
ਗੁਰਦੁਆਰਾ ਸਾਹਿਬ ਇੱਥੇ ਨਾਲ ਹੈ, ਚੱਕ ਲਿਆ ਭੱਜ।
ਬਸ ਭੱਜ ਕੇ ਲਿਆ ਮੈਂ।
ਅੱਛਾ ਜੀ, ਕੁਛ ਸਮਾਨ ਰਹਿ ਗਿਆ ਆਪਣੇ ਇੱਥੇ ਸਾਹਮਣੇ ਸ਼ਾਪਾਂ ਨੇ ਇੱਥੇ, ਉੱਥੋਂ ਲੈ ਕੇ ਆਉਣਾ।
ਇੱਕ ਇੱਕ ਲਿਆ।
ਹਾਂ, ਲਿਆਓ। ਲਓ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ ਦੇ ਵਿੱਚ।
ਵੈਸੀ ਜੋਤ ਨਾਨਕ ਰਾਮਦਾਸ। ਪ੍ਰਭ ਕੀ ਆਗਿਆ ਤੁਮਹਿ ਭਾਵੈ, ਜੀਵਨ ਮੁਕਤ ਸੋ ਕਹਾਵੈ। ਤੈਸਾ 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 ਰਾਜਾਨ। ਜੋ ਵਰ ਪਾਏ ਸਾਈ ਜੁਗਤ, ਨਾਨਕ ਪੁਰਖ ਕਹੇ ਜੀਵਨ ਮੁਕਤ।
ਸਤਨਾਮ ਸ਼੍ਰੀ ਵਾਹਿਗੁਰੂ।
ਪਾਰ ਬ੍ਰਹਮ ਕੇ ਸੋਲੇ ਠਾਪੇ ਕਰਨ ਕਰਾਵਣ ਜੋਗ, ਪ੍ਰਭ ਭਾਵੈ ਸੋਈ ਫਲ ਹੋਗ।
ਸ਼੍ਰੀ ਵਾਹਿਗੁਰੂ।
ਅਸਰ ਆਪ ਹੈ ਅਨੰਤ ਤਰੰਗ, ਲਖੇ ਨ ਜਾਹੇ ਪਾਰ ਬ੍ਰਹਮ ਕੇ ਰੰਗ। ਜੈਸੀ ਮਤ ਦੇ ਤੈਸਾ ਪ੍ਰਗਾਸ। ਪਾਰ ਬ੍ਰਹਮ ਕਰਤਾ ਵਿਨਾਸ਼, ਸਦਾ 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 ਦਿਆਲ। ਸਿਮਰ ਸਿਮਰ ਨਾਨਕ ਭਏ ਨਿਹਾਲ। ਸ਼ਲੋਕ। ਉਸਤਤ ਕਰੈ ਅਨੇਕ ਜਨ, ਅੰਤ ਨ ਪਾਰਾਵਾਰ। ਨਾਨਕ ਰਚਨਾ ਪ੍ਰਭ ਰਚੀ, ਬਹੁ ਕਰਦੇ ਫਰਮਾਏ। ਜੇ ਤਿਤ ਲਾਵੋ ਤਿਤ ਲੱਗਣਾ, ਨਾਨਕ ਕਰਤੇ ਜਾਣੈ ਕਰਤਾ ਰਚਨਾ। ਕਈ ਕੋਟ ਸਿੱਧ ਜਤੀ ਜੋਗੀ, ਕਈ ਕੋਟ ਰਾਜੇ ਰਾ ਭੋਗੀ। ਕਈ ਕੋਟ ਪੰਖੀ ਸਰਪ ਉਪਾਏ, ਕਈ ਕੋਟ ਪਾਥਰ ਬਿਰਖ ਬਿਜਾਏ।
ਸਤਨਾਮ ਸ਼੍ਰੀ ਵਾਹਿਗੁਰੂ।
ਕਈ ਕੋਟ ਪਉਣ ਪਾਣੀ ਬੈਸੰਤਰ, ਕਈ ਕੋਟ ਦੇਹ ਭੂ ਮੰਡਲ। ਕਈ ਕੋਟ ਸਸਿਆ ਸੂਰ ਨਖੱਤਰ, ਕਈ ਕੋਟ ਦੇਵ ਦਾਨ ਦਰਸ਼ਨ ਛਤਰ। ਸਗਲ ਸਮਗਰੀ ਆਪਣੇ ਸੋ ਧਾਰੈ, ਨਾਨਕ ਜਿਸ ਜਿਸ ਭਾਵੈ ਤਿਸ ਤਿਸ ਨਿਸਤਾਰੈ। ਕਈ ਕੋਟ ਰਾਜਸਥਾਨ ਸਾਤਕ, ਕਈ ਕੋਟ ਵੇਦ ਪੁਰਾਣ ਸਿਮਰਤ ਸ਼ਾਸਤਰ। ਕਈ ਕੋਟ ਕੀ ਰਤਨ ਸਮੁੰਦ, ਕਈ ਕੋਟ ਨਾਨਾ ਪ੍ਰਕਾਰ ਜੰਤ। ਕਈ ਕੋਟ ਕੀ ਅਚਰ ਥੀਵੈ, ਕਈ ਕੋਟ ਗਰੀਬ ਸਵਰਨ ਥੀਵੈ।
ਕਈ ਕੋਟ ਜਹ ਕਿਨਰ ਪਿਸਾਚ, ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ। ਸਭ ਤੇ ਨੇਰੇ ਸਭ ਹੂੰ ਤੇ ਦੂਰ, ਨਾਨਕ ਆਲ ਪਤਰਿਆ ਭਰਪੂਰ। ਕਈ ਕੋਟ ਪਾਤਾਲ ਕੇ ਵਾਸੀ, ਕਈ ਕੋਟ ਨਰ ਸੁਰ ਨਿਵਾਸੀ। ਕਈ ਕੋਟ ਜਨਮੈ ਜੀਵੈ ਮਰੈ, ਕਈ ਕੋਟ ਬਹੁ ਜੂਨੀ ਫਿਰੈ। ਕਈ ਕੋਟ ਬੈਠ ਦੇ ਖਾਏ, ਕਈ ਕੋਟ ਕਾਲੇ ਥਉ ਪਾਏ। ਕਈ ਕੋਟ ਕੀ ਅਤੜਵੰਤ, ਕਈ ਕੋਟ ਮਾਹਿ ਮੈਂ ਚਿੰਤ। ਜੈ ਜੈ ਭਾਣਾ ਤਾ ਕੇ ਰਾਖੇ, ਨਾਨਕ ਸਭ ਕੇ ਪ੍ਰਭ ਕੇ ਹਾਥੇ।
ਵਾਹਿਗੁਰੂ ਵਾਹਿਗੁਰੂ
ਕਈ ਕੋਟ ਪੈ ਬੈਰਾਗੀ, RAM ਨਾਮ ਸਭ ਤੇ ਲਿਵ ਲਾਗੇ।
ਵਾਹਿਗੁਰੂ।
ਕਈ ਕੋਟ ਪ੍ਰਭ ਕੋ ਬਜਾਤੇ, ਆਤਮ ਮੈਂ ਪਾਰ ਬ੍ਰਹਮ ਲਾਤੇ। ਕਈ ਕੋਟ ਦਰਸ਼ਨ ਪ੍ਰਭ ਪਿਆਰ, ਤਿਨ ਕੋ ਮਿਲਿਓ ਪ੍ਰਭ ਅਬਿਨਾਸ। ਕਈ ਕੋਟ ਮੰਗੇ ਸਤਸੰਗ, ਪਾਰ ਬ੍ਰਹਮ ਤੇ ਲਾਗਾ ਰੰਗ। ਜਿਨ ਕੋ ਹਇਆ ਸੋ ਪ੍ਰਸੰਨ, ਨਾਨਕ ਤੇ ਜਨ ਸਦਾ ਧੰਨ ਧੰਨ। ਕਈ ਕੋਟ ਖਾਣੀ ਹਰ ਖੰਡ, ਕਈ ਕੋਟ ਆਕਾਸ਼ ਵਰੈ ਨਿੰਗੋ ਭਾਨ।
ਸਤਨਾਮ ਸ਼੍ਰੀ।
ਪ੍ਰਭ ਤੇ ਪ੍ਰਭ ਹੈ ਸਮਾਤ, ਤਾ ਕਾ ਅੰਤ ਨ ਜਾਣੈ ਕੋਇ।
ਦਿਖਾਈ ਮਾੜਾ ਮੂੰਹ।
ਆਪੇ ਆਪ ਨਾਨਕ ਪ੍ਰਭ ਸੋਏ।
ਲਓ ਜੀ, ਇਹ ਤਾਂ ਅੱਜ
ਕਈ ਕੋਟ ਪਾਰ ਕੇ ਦਾਤ ਹੋਵਤ ਆਤਮ ਪ੍ਰਗਾਸ। ਕਈ ਕੋਟ ਤਤ ਕੇ ਦੇਤੇ, ਸਦਾ ਨਿਹਾਰੇ ਕੋ ਨੇਤਰੈ।
ਆਹੋ ਇੱਥੇ ਠੀਕ ਹੈ।
ਕਈ ਕੋਟ ਨਾਮ ਰਸ ਪੀਵੈ, ਅਮਰ ਭਏ ਸਦ ਸਦੀ ਜੀਵੈ।
ਸਤਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ।
ਕਈ ਕੋਟ ਨਾਮ ਗੁਣ ਗਾਵੇ, ਆਤਮ ਰਸ ਸਹਿ ਸਮਾਵੇ। ਆਪਣੇ ਜਨ ਕਉ ਸਾਸ ਸਾਸ ਸਮਾਰੇ, ਨਾਨਕ ਹੋਏ ਪਰਮੇਸ਼ਰ ਕੇ ਪਿਆਰੇ। ਸ਼ਲੋਕ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਏ। ਨਾਨਕ ਤਿਸ ਬਲਿਹਾਰਨ, ਜਲ ਥਲ ਮਹੀਅਲ ਸੋਇ। ਅਸ਼ਟਪਦੀ। ਕਰਨ ਕਰਾਵਨ ਕਰਨ ਜੋਗ, ਜੋ ਸੁ ਭਾਵੈ ਸੋਈ ਹੋਗ। ਖਿਨ ਮੈਂ ਤਪ ਤਪਨਹਾਰਾ, ਅੰਤ ਵਿੱਚ ਪਾਰਾਵਾਰਾ। ਹੁਕਮੈ ਧਾਰੇ ਧਾਰ ਰਹਾਵੈ, ਹੁਕਮੈ ਉਪਜੈ ਹੁਕਮ ਸਮਾਵੈ। ਹੁਕਮੈ ਊਚ ਨੀਚ ਵਿਹਾਰ, ਹੁਕਮੈ ਅਨਕ ਰੰਗ ਪ੍ਰਕਾਰ। ਕਰ ਕਰ ਦੇਖੇ ਆਪਣੀ ਵਡਿਆਈ, ਨਾਨਕ ਸਭ ਮਹਿ ਰਹਿਆ ਸਮਾਈ। ਪ੍ਰਭ ਭਾਵੈ ਮਨ ਗਤ ਪਾਵੈ, ਪ੍ਰਭ ਭਾਵੈ ਤਾਂ ਪਥ ਉਤਰਾਵੈ। ਪ੍ਰਭ ਭਾਵੈ ਬੈਸਾਖ ਰਾਖੈ, ਪ੍ਰਭ ਭਾਵੈ ਤਾਂ ਗੁਣ ਭਾਖੈ। ਨਾਨਾ ਰੂਪ ਸੁਆਗੀ ਦਿਖਾਵੈ, ਜੋ ਪ੍ਰਭ ਭਾਵੈ ਤਿਵੈ ਨਚਾਵੈ। ਜੋ ਸੁ ਭਾਵੈ ਸੋਈ ਹੋਏ, ਨਾਨਕ ਦੂਜਾ ਅਵਰ ਨ ਕੋਏ। ਕਬਹੂ ਸਾਧ ਸੰਗ ਤੇ ਪਾਵੈ, ਉਸ ਸੰਗ ਤੇ ਬਹੁਰ ਨ ਆਵੇ। ਅੰਤਰ ਹੋਏ ਗਿਆਨ ਪ੍ਰਗਾਸ, ਉਸ ਸੰਗ ਨਹੀਂ ਵਿਨਾਸ਼। ਮਨ ਤਨ ਨਾਮ ਰਤੇ ਇਕ ਰੰਗ, ਸਦਾ ਬਸੇ ਪਾਰ ਬ੍ਰਹਮ ਕੇ ਸੰਗ। ਜਿਉ ਜਲ ਮੈਂ ਜਲ ਆਈ ਖਟਾਨਾ, ਤਿਉ ਜੋਤੀ ਸੰਜੋ ਸਮਾਨਾ। ਮਿਟ ਗਿਆ ਗਵਨ ਪਾਏ ਬਿਸਰਾਮ, ਨਾਨਕ ਪ੍ਰਭ ਕੈ ਸਤ ਕੁਰਬਾਨ। ਸ਼ਲੋਕ। ਸੁਖੀ ਬਸੈ ਮਸਕੀਨੀਆਂ, ਆਪਣ ਵਾਰ ਤਲੇ। ਬੜੇ ਬੜੇ ਅਹੰਕਾਰੀਆ, ਨਾਨਕ ਗਰਭ ਗਲੇ। ਅਸ਼ਟਪਦੀ। ਜਿਸ ਕੇ ਅੰਦਰ ਆਏ ਮਾਨ, ਸੋ ਨਰ ਪਾਤੀ ਹੋਵੇ ਸੁਆਨ। ਜੋ ਜਾਣੈ ਮੈਂ ਜੋ ਗੁਣਵੰਤ, ਸੋ ਬਿਸ਼ਟਾ ਕਾ ਜੰਤ। ਆਸ ਕੋ ਕਰਮੰਤ ਕਹਾਵੈ, ਜਨਮ ਮਰੈ ਬਹੁ ਜੂਨ ਭਰਮਾਵੈ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ ਮਹਾਰਾਜ ਸੱਚੇ ਪਾਤਸ਼ਾਹ।
ਧਨ ਗੁਣ ਕਾ ਜੋ ਕਰੇ ਗੁਮਾਨ, ਸੋ ਮੂਰਖ ਅੰਧਾ ਗਿਆਨ। ਹਰ ਕਿਰਪਾ ਇਸ ਕੇ ਹਿਰਦੈ ਗਰੀਬੀ ਵਸਾਵੈ, ਨਾਨਕ ਹਉ ਕਾਲੇ ਸੋ ਪਾਵੈ।
ਚਲੋ ਬਣਾ ਦਿੰਦੇ ਫਿਰ ਪੂਰੀ ਵੀਡੀਓ।
ਧਨਵੰਤਾ ਹੋਏ ਕਰ ਦਰਬਾਰ, ਤ੍ਰਿਣ ਸਮਾਨ ਕਰ ਸਕ ਨ ਜਾਵੇ। ਬੋਲੋ।
ਟਾਇ। ਨਾਮ ਤਨ ਨਾਮੋ ਰੂਪ ਰੰਗ ਨਾਮੋ ਸੁਖਰ ਨਾਮ ਕਾ ਸੰਗ ਨਾਮ ਰਸ ਜੋ ਜਨ ਤ੍ਰਿਪਤਾਨੇ ਮਨ ਤਨ ਨਾਮ ਨਾਮ ਸਮਾਨੇ। ਊਠਤ ਬੈਠ ਸੋਵਤ ਨਾਮ ਕਹੂੰ ਨਾਨਕ ਜਨ ਕੈ ਸਰ ਕਾਮ। ਬੋਲੋ ਜਾਜੇ ਬਦਨ ਰਾਤ ਪ੍ਰਭ ਆਪਣੇ ਜਨ ਕੀਨੀ ਦਾਤ। ਕਰੇ ਭਗਤ ਆਤਮ ਕੇ ਚਾਏ ਪ੍ਰਭ ਨੇ ਸੋਰੇ ਸਮਾਏ। ਜੋ ਹੋਆ ਹੋਵਾ ਸੋ ਜਾਣੇ ਪ੍ਰਭ ਨੇ ਕਾ ਹੁਕਮ ਪਛਾਨੇ। ਤਿਸ ਕੀ ਮਹਿਮਾ ਕੌਣ ਬਖਾਨੋ ਤਿਸ ਕਾ ਗੁਣ ਕੈ ਏਕ ਨ ਜਾਣੋ। ਆਠ ਪਹਿਰ ਪ੍ਰਭ ਬਸੇ ਹਜੂਰੇ ਕਉ ਨਾਨਕ ਸੇਈ ਜਨ ਪੂਰੇ। ਮਨ ਮੇਰੇ ਤਿਨ ਕੀ ਓਟ ਲੇ ਮਨ ਤਨ ਆਪਣਾ ਤਿਨ ਜਨ ਦੇ। ਜਿਨ ਜਨ ਆਪਣਾ ਪ੍ਰਭੂ ਪਛਾਤਾ ਸੋ ਜਨ ਸਰਬ ਥੋਕ ਕਾ ਦਾਤਾ। ਤਿਸ ਕੀ ਸ਼ਰਨ ਸਰਬ ਸੁਖ ਪਾਵੈ ਤਿਸ ਕੇ ਦਰ ਸਭ ਪਾਪ ਮਿਟਾਵੈ। ਵਰ ਸਿਆਣਪ ਸਗਲੀ ਛਾੜ ਤੇ ਜਨ ਕੀ ਤੂੰ ਸੇਵਾ ਲਾਗ। ਆਵ ਜਾਣਾ ਹੋਵੀ ਤੇਰਾ ਨਾਨਕ ਤੇ ਜਨ ਕੇ ਪੂਜੋ ਸਰ ਪੈਰਾ। ਸਲੋਕ। ਸਤਿਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ। ਤਿਸ ਕੈ ਸੰਗ ਸਿਖ ਉਧਰੈ ਨਾਨਕ ਹਰਿ ਗੁਣ ਗਾਉ। ਅਸ਼ਟਪਦੀ। ਸਤਿਗੁਰ ਸਿੱਖ ਕੀ ਕਰੇ ਪ੍ਰਤਪਾਲ ਸੇਵਕ ਕੋ ਗੁਰ ਸਦਾ ਦਿਆਲ। ਸਿੱਖ ਕੀ ਗੁਰ ਦੁਰਮਤ ਮਲ ਹਿਰੈ ਗੁਰ ਬਚਨੀ ਹਰ ਨਾਮ ਉਚਰੈ। ਸਤਿਗੁਰ ਸਿੱਖ ਕੇ ਬੰਧਨ ਕਾਟੈ ਗੁਰ ਕਾ ਸਿੱਖ ਵਿਕਾਰ ਤੇ ਹਟੈ। ਸਤਿਗੁਰ ਸਿੱਖ ਕੋ ਨਾਮ ਧਨ ਦੇ ਗੁਰ ਕਾ ਸਿੱਖ ਵਡ ਭਾਗੀ ਹੇ। ਸਤਿਗੁਰ ਸਿੱਖ ਕਾ ਹਲ ਪਲ ਸਵਾਰੇ ਨਾਨਕ ਸਤਿਗੁਰ ਸਿੱਖ ਕੋ।
ਲਓ ਵੀ ਕੁੱਲੂ ਵੀ ਪਹੁੰਚ ਗਿਆ, ਬੱਬੂ ਵੀ ਪਹੁੰਚ ਗਿਆ। ਬੱਬੂ ਰੈਂਟ ਲਿਆ ਤੁਹਾਡੇ ਰੈਂਟ ਦਾ। ਦਿਆਲ ਤਾਂ ਸਰਦਾ ਪੂਰੀ ਹੈ।
ਇਹਦਾ ਪਟਕਾ ਕਿੱਥੇ ਮੁੰਡੇ ਦਾ?
ਖੜੇ ਮੈਂ ਖੁੱਲੇ ਲਿਆ ਕੇ ਦਿੰਦਾ। ਪਟਕੇ ਇੱਥੋਂ ਵਾ, ਹੱਥ ਪੈ, ਹੱਥ ਪੈ ਪਟਕੇ ਉੱਤੇ, ਹੱਥ ਪੈ ਪਟਕੇ, ਹੱਥ ਪੈ ਪਟਕੇ। Say thank you, Jassi daddy. Okay. Help? Okay, one second.
ਗੁਰ ਗੋਬਿੰਦ ਕੰਠ ਲਾਏ, ਕੰਠ ਲਾਏ, ਅਵਗੁਣ ਸਭ ਮੇਟੇ। ਧਿਆਨ ਪੁਰਖ ਬਖਸ਼ੰਦ, ਧਿਆਨ ਪੁਰਖ ਬਖਸ਼ੰਦ, ਧਿਆਨ ਪੁਰਖ ਬਖਸ਼ੰਦ, ਧਿਆਨ ਪੁਰਖ ਬਖਸ਼ੰਦ। ਕੰਠ ਲਾਏ, ਕੰਠ ਲਾਏ।
ਕੰਠ ਲਾਏ। ਕੰਠ ਲਾਏ ਅਵਗੁਣ ਸਭ ਮੇਟੇ। ਦਇਆਲ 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 ਪੁਰਖ ਬਖਸ਼ਾਂ। ਕੰਠ ਲਾਏ
ਅਵਗੁਣ ਸਭ ਮੇਟੇ,
ਦਿਆਲ ਪੁਰਖ ਬਖਸ਼ੰਦ, ਦਿਆਲ ਪੁਰਖ ਬਖਸ਼ੰਦ, ਦਿਆਲ ਪੁਰਖ ਬਖਸ਼ੰਦ, ਦਿਆਲ ਪੁਰਖ ਬਖਸ਼ੰਦ। ਜੋ ਮਾਗੈ ਠਾਕੁਰ ਆਪਣੇ, ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਜੋ ਮਾਗੈ ਠਾਕੁਰ ਆਪਣੇ, ਠਾਕੁਰ ਆਪਣੇ ਤੇ,
ਸੋਈ ਸੋਈ ਦੇਵੈ,
ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ,
ਨਾਨਕ ਦਾਸ ਮੁਖ ਤੇ ਜੋ ਬੋਲੇ,
ਈਹਾ ਊਹਾ ਸੱਚ ਹੋਵੇ, ਈਹਾ ਊਹਾ ਸੱਚ ਹੋਵੇ। ਜੋ ਮਾਗੈ ਠਾਕੁਰ ਆਪਣੇ, ਠਾਕੁਰ ਆਪਣੇ ਤੇ,
ਸੋਈ ਸੋਈ ਦੇਵੈ,
ਸੋਈ ਸੋਈ ਦੇਵੈ, ਸੋਈ ਸੋਈ ਦੇਵੈ। ਹਰ ਪ੍ਰਭੂ ਮਿਲਾਇਆ ਰਾਮ, ਹਰ ਪ੍ਰਭੂ ਮਿਲਾਇਆ ਰਾਮ। ਸੋ
ਹਰ ਪ੍ਰਭੂ ਮਿਲਾਇਆ ਰਾਮ, ਹਰ ਪ੍ਰਭੂ ਮਿਲਾਇਆ ਰਾਮ, ਹਰ ਪ੍ਰਭੂ ਮਿਲਾਇਆ ਰਾਮ।
Langar ਛਕਦੇ ਹੋਏ। ਆਪਾਂ ਫਿਰ ਮਾੜਾ ਜਿਹਾ ਫਿਰ ਇੱਕ ਵਲੌਗ ਪਾ ਦਾਂਗੇ ਅੱਜ ਇੱਕ Rehmat Kaur ਦਾ, ਬੀਬੀ ਦਾ ਗੱਬਰ ਬਣਾਉਂਦਾ। ਬੱਲੇ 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 ਬੱਲੇ, ਕੰਟੀਨਿਊ ਖਿੱਚਦੇ ਆ 20 25। ਲਓ ਜੀ, Rehmat Kaur ਨੂੰ, ਬੀਬੀ ਨੂੰ ਸਾਰਾ ਪਰਿਵਾਰ ਪਿਆਰ ਦਿੰਦੇ ਹੋਏ ਗੁਰੂ ਚਰਨਾਂ ਦੇ ਵਿੱਚ ਦੇਖ ਰਹੇ ਹੋ ਤੁਸੀਂ। ਸਤਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ। ਹਾਂਜੀ, ਕਿੱਦਾਂ ਦੀ ਲੱਗੀ ਇਹ ਵੀਡੀਓ? ਅਗਰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਘੰਟੀ ਦਾ ਬਟਨ ਦਬਾ ਦਿਓ ਪਲੀਜ਼। ਜੁੜੇ ਰਹੋ ਆਪਣੇ ਚੈਨਲ ਦੇ ਨਾਲ ਇਦੋਂ ਅਗਲੀਆਂ ਛੋਟੀ ਛੋਟੀਆਂ ਵੀਡੀਓ ਦੇਖਣ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਫਤਿਹ, ਫਤਿਹ। ਸਤਨਾਮ ਸ੍ਰੀ ਵਾਹਿਗੁਰੂ।